ਅੱਛਾ, ਠੀਕ ਆ। ਕੋਈ ਨਹੀਂ, ਤੁਸੀਂ ਟੈਨਸ਼ਨ ਨਾ ਲਓ। ਹਾਂਜੀ ਹਾਂਜੀ, ਠੀਕ ਆ। ਚਲੋ ਮੈਂ ਤੁਹਾਨੂੰ ਕਰਦਾ ਫਿਰ ਦਿਹਾੜੀ ਡੰਗ ਤੱਕ। ਹਾਂਜੀ ਹਾਂਜੀ, ਚੰਗਾ ਜੀ, ਬਹੁਤ ਮਿਹਰਬਾਨੀ। ਡੈਡੀ।
ਬੜੀ ਗਰਮੀ ਆ, ਪਾਣੀ ਠੰਡਾ ਈ।
ਉਹ ਤਾਂ ਤੁਹਾਡੀ ਗੱਲ ਠੀਕ ਆ ਤੇ ਫੋਨ ਆਉਣ ਡਿਆ ਸੀ।
ਕਿਹਦਾ?
ਉਧਰੋਂ ਹੀ, ਏਜੰਟ।
ਸਹੁਰੇ ਤੇਰੇ ਤੋਂ?
ਹਾਂਜੀ ਹਾਂਜੀ।
ਹਾਂ।
ਤੇ ਉਹ ਆਖਣ ਡੇ ਵੀ ਪੈਸੇ ਪੂਸੇ ਕਰੋ ਇਕੱਠੇ।
ਅੱਛਾ।
ਤੇ ਹੁਣ ਫਿਰ ਕਿੱਦਾਂ?
ਕੋਈ ਨਹੀਂ, ਹੁਣ ਮੇਰੇ ਕੋਲ ਹੈਗੀ ਆ, ਲਿਮਟ ਹੈਗੀ ਆ 10-12 ਲੱਖ ਦੀ।
ਡੈਡੀ, ਇੰਨੇ ਨਾਲ ਕਿੱਥੇ ਸਰਨਾ ਵਾ?
ਕਿੰਨੇ ਕੁ ਚਾਹੀਦੇ ਆ?
ਤੁਹਾਨੂੰ ਪਤਾ ਹੀ ਆ, ਕੋਈ ਰੁਪਈਆ 20 ਕੁ ਲੱਖ ਤੇ ਚਾਹੀਦਾ ਚਾਹੀਦਾ।
ਤੇ ਕੋਈ ਗੱਲ ਨਹੀਂ, ਇੱਕ ਦੋ ਰਿਸ਼ਤੇਦਾਰ ਹੈਗੇ ਮੇਰੇ ਨਜ਼ਰਾਂ 'ਚ, ਉਹਨਾਂ ਨੂੰ ਕਿਹਾ ਮੈਂ।
ਅੱਛਾ।
ਪੈਸੇ ਤੇ ਕਰ ਦਾਂਗੇ, ਕੋਈ ਗੱਲ ਨਹੀਂ। ਬਾਕੀ ਨਾ ਹੋਊ ਨਾ ਤੇ ਜਿਹੜਾ ਨਵ ਨੂੰ ਆਪਾਂ ਸੋਨਾ ਸਾਨਾ ਪਾਇਆ ਸੀ, ਥੋੜਾ ਬਹੁਤਾ ਉਹ 'ਚੋਂ ਗਹਿਣੇ ਗੁਣੇ ਪਾ ਕੇ ਤੇ ਆਪਣਾ ਕੰਮ ਸਾਰ ਲਾਂਗੇ। ਜਦੋਂ ਤੁਸੀਂ ਚੱਲ ਜਾਓਗੇ, ਮੁੜ ਕੇ ਛਡਾ ਲਾਂਗੇ, ਕੋਈ ਫਸਲਾਂ ਦੋ ਲੱਗਣਗੀਆਂ ਤੇ ਹੋਰ ਕਰਨਾ ਫਿਰ।
ਆਹੋ, ਬਾਕੀ ਚੱਲ ਨਵਦੀਪ ਨੂੰ ਕਵਾਂਗਾ ਵੀ ਇਹ ਵੀ ਆਪਣੇ ਪੇਕਿਆਂ ਨੂੰ ਕਹੇਗੀ, ਬਹੁਤਾ ਨਹੀਂ ਕੋਈ 2-3 ਲੱਖ ਹੀ ਕਰ ਦੇਣਗੇ।
ਚੱਲ ਜੇ 3-4 ਲੱਖ ਰੁਪਈਆ ਉਹ ਕਰ ਦੇਣ ਨਾ, ਤੇ ਫਿਰ ਸਾਨੂੰ ਕੋਈ ਜ਼ਿਆਦਾ ਤੰਗੀ ਨਹੀਂ ਆਉਂਦੀ, ਫਿਰ ਅਸੀਂ ਕਰ ਲੈਂਦੇ ਆ ਪੈਸੇ ਇਕੱਠੇ।
ਤੇ ਇੱਕ ਵਾਰੀ ਕਰਾਂ ਭਲਾ ਨਵਦੀਪ ਨਾਲ ਜਾ ਕੇ ਗੱਲ? ਆ ਜਾਓ, ਚੱਲੀਏ।
ਚੱਲ ਮੈਂ ਆ ਗਿਆ, ਕਰ ਤੂੰ ਗੱਲ।
ਆ ਜਾਓ, ਕੀ ਕਰਨਾ ਜੇ ਇੱਥੇ ਹੁਣ?
ਚੱਲ।
ਆ ਜਾਓ ਹਾਂ।
ਵੇਖ ਲੈ ਪੁੱਛ ਕੇ ਵੀ ਕਿੰਨੀ ਕੁ ਲੱਤ ਲਾਉਂਦੇ ਆ, ਹੈਂ। ਉਦਾਂ ਨਾ ਪਤਾ ਨਹੀਂ ਮੇਰਾ ਮਨ ਕਿਉਂ ਨਹੀਂ ਗਾ ਖਲੋਣ ਡਿਆ, ਵੀ ਫਿਕਰ ਜਿਹਾ ਹੀ ਰਹਿਣਾ ਜੇ ਕੁੜੀ ਵੀ ਇਕੱਲੀ ਗਈ ਤੇ।
ਉਹ ਡੈਡੀ।
ਹੁਣ ਉਦਾਂ ਤੂੰ ਨਾਲ ਜਾਣਾ ਸੀ, ਜਿੱਦਾਂ ਆਪਾਂ ਏਜੰਟ ਨਾਲ ਗੱਲ ਕੀਤੀ ਸੀ ਆਪਣੇ ਵਾਲੇ ਨਾਲ, ਤੇ ਦੋਵਾਂ ਇਕੱਠਿਆਂ ਚੱਲ ਜਾਣਾ ਸੀ, ਨਾ ਕੋਈ ਚਿੰਤਾ, ਨਾ ਗੱਲ, ਨਾ ਬਾਤ।
ਉਹ ਡੈਡੀ, ਜਿੰਨਾ ਚਿਰ ਕਰਮਾਂ 'ਚ ਜੋ ਲਿਖਿਆ ਨਾ ਹੋਣਾ ਤੇ ਉਹੀ, ਕੀ ਪਤਾ ਸੀ ਦੋਵਾਂ ਨਹੀਂ ਇਕੱਠਿਆਂ ਜਾਣਾ। ਹੁਣ ਤੁਸੀਂ ਇੰਨਾ ਡਰੋ ਨਾ, ਹੁਣ ਉੱਥੇ ਤੇ ਨਾਨਕੇ ਵੀ ਤੇ ਹੈਗੇ ਹੀ ਨੇ।
ਕੰਮ ਤੇ ਗਲਤੀ ਕਰਨ ਡਿਆ ਨਾ, ਉਹ ਦੋਵਾਂ ਨੂੰ ਘੱਲਣ ਡਿਆ ਸੀ, ਹੁਣ ਆਹ ਜਿਹੜਾ ਏਜੰਟ ਵਾ ਇਕੱਲੇ ਨੂੰ ਘੱਲਣ ਡਿਆ ਵਾ।
ਉਹ ਚਲੋ ਕੋਈ ਨਹੀਂ, ਹੁਣ ਜਿਹੜੀ ਪਿਛਲੀ ਗੱਲ ਉਹ ਨਾ ਕਰੋ।
ਗੱਲ ਤੇ ਇਹੋ ਹੀ ਆ ਨਾ, ਰੁਪਈਏ ਤੇ 2-3 ਲੱਖ ਦਾ ਹੀ ਫਰਕ ਵਾ ਨਾ।
ਹੁਣ ਫਿਰ ਕੀ ਕਰਨਾ, ਅਗਲਿਆਂ ਦੀ ਵੀ ਤੇ ਮੰਨਣੀ ਹੈ ਕਿ ਨਹੀਂ?
ਚਲੋ ਹੁਣ ਮੰਨ ਹੀ ਲਈ ਆ ਫਿਰ, ਜੋ ਹੋਊ ਵੇਖੀ ਜਾਊ।
ਜੇ ਮੰਨੀ ਤੇ ਅਗਲਿਆਂ ਨੂੰ ਫਿਰ ਆਹਨੇ ਆ, ਥੋੜੀ ਜਿਹੀ ਮੁਹਿੰਮ ਪਾਉਂਦੇ ਆਂਗੇ।
ਆਹੋ, ਇਹ ਤਾਂ ਹੁਣ ਤੁਸੀਂ ਗੱਲ ਕਰਨੀ ਆ, ਹੁਣ ਮੇਰੀ ਕੁੜਮਾਚਾਰੀ, ਹੁਣ ਮੈਂ ਨਵੇਂ ਨਵੇਂ ਕੀ ਉਹਨਾਂ ਨੂੰ ਜਾ ਕੇ ਆਖਾਂ ਪੈਸੇ ਦਿਓ।
ਨਹੀਂ, ਕੋਈ ਗੱਲ ਨਹੀਂ, ਆਪਾਂ ਕਰਦੇ ਆ।
ਠੀਕ ਆ ਕਿ ਨਹੀਂ? ਪੈਸੇ ਤੋਂ ਤਾਂ ਨਹੀਂ ਕੰਮ ਮਾਰਦਾ, ਜਦੋਂ ਬੰਦਾ ਹੋਵੇ ਨਾ ਕੋ ਲੈਂਦਾ ਹੀ ਆ ਬੰਦਾ, ਪਰ ਇਹ ਆ ਹੁਣ ਇਹੋ ਫਿਕਰ ਆ ਵੀ ਕੰਮ ਹੋ ਜਾਵੇ।
ਹੋ ਜਾਏਗਾ, ਕੋਈ ਗੱਲ ਨਹੀਂ, ਤੁਸੀਂ ਯਕੀਨ ਰੱਖੋ।
ਚਲੋ ਹੁਣ ਯਕੀਨ ਹੀ ਆ, ਹੁਣ ਕੀ ਕਰਨਾ ਫਿਰ।
ਹਾਏ ਹਾਏ ਨੀ, ਇੱਕ ਤੇ ਔਂਤਰੀ ਗਰਮੀ ਨੇ ਜਾਨ ਖਾ ਲਈ ਆ। ਅਰੇ ਕਿੱਥੋਂ ਇੰਨੀ ਗਰਮੀ ਪੈਣ ਡਈ ਆ।
ਮੰਮੀ, ਲਾਈਟ ਵੀ ਨਹੀਂ ਆਉਣ ਡਈ, ਤਾਂ ਹੀ ਤੇ ਮੈਂ ਬਾਹਰ ਬਹਿ ਗਈ ਆਣ ਕੇ।
ਅਮਨ।
ਹਾਂਜੀ।
ਧਰਿਆ ਕੀ ਓ?
ਮੰਮੀ, ਦਾਲ ਧਰੀ ਹੈ ਮਾਵਾਂ ਦੀ।
ਨੀ ਤੂੰ ਮਰ ਜੇ ਇਹੋ ਜਈ। ਕੁੜੇ, ਏਡੇ ਏਡੇ ਗੰਢੇ ਦਾਲ ਵਿੱਚ ਪਾਉਣ ਲੱਗੀ ਆ? ਇੰਨਾ ਤੜਕਾ ਲਾਈਦਾ ਦਾਲ ਨੂੰ? ਤੇਰਾ ਪਿਓ ਬੋਰੀ ਸੁੱਟ ਕੇ ਗਿਆ ਇੱਥੇ?
ਤੇ ਮੰਮੀ, ਪਿਓ ਤੇ ਕਾਹਤੋਂ ਤੁਸੀਂ ਜਾਂਦੇ ਹੋ? ਪਿਓ ਬੋਰੀ ਸੁੱਟ ਕੇ ਗਿਆ, ਖਾਣੀ ਤੁਸੀਂ ਤੇ ਬੋਰੀਆਂ ਪਿਓ ਸੁੱਟ ਕੇ ਜਾਵੇ ਇੱਥੇ। ਆ ਤੇ ਆ ਕਿੰਨੇ ਕੁ ਹੋ ਜਾਂਦੇ ਆ, ਵਿੱਚੋਂ ਆ ਸਾਰੀ ਚੀਜ਼ ਲੱਥ ਜਾਣੀ ਤੇ ਅੱਧੇ ਗਲੇ ਨਿਕਲਦੇ ਆ ਸਾਰੇ। ਕੱਟਾਂ ਨਾ ਤੇ ਹੋਰ ਕੀ ਕਰਾਂ ਮੰਮੀ ਮੈਂ?
ਅੱਛਾ, ਮੈਂ ਤੇ ਕਿਹਾ ਹੋਰ ਕੋਈ ਸੁੱਖ ਨਾਲ ਹੋਰ ਕੋਈ ਚੀਜ਼ ਬਣਾਉਣ ਲੱਗੀ ਆ ਤੇ ਦਾਲ ਉੱਤੇ ਰੱਖ ਕੇ ਆਈ ਆ ਤੇ ਆਣ ਕੇ ਤੇ ਟੋਕਰਾ ਲੈ ਕੇ ਗੰਢਿਆਂ ਦਾ ਬਹਿ ਗਈ ਆ। ਕੋਈ ਸ਼ਰਮ ਨੂੰ ਹੱਥ ਮਾਰਿਆ ਕਰ ਚੰਗਾ।
ਮੰਮੀ, ਆ ਤੁਹਾਨੂੰ ਵਿਖਣ ਨਹੀਂ ਡੇ? ਆ ਤੇ ਓਦਾਂ ਹੀ ਦੋ ਗੰਢੇ ਖਰਾਬ ਆ, ਇਹ ਚੋਂ ਕੀ ਨਿਕਲਣਾ? ਜੇ ਮੈਂ ਸੁੱਟ ਤੇ ਸਾਰੇ ਤਾਂ ਵੀ ਤੁਸੀਂ ਮੈਨੂੰ ਵੱਢਣ ਪੈ ਜਾਣਾ, ਤੇ ਹੁਣ ਜੇ ਮੈਂ ਉਹ ਕੱਟਣ ਡਈ ਤੇ ਤਾਂ ਵੀ ਤੁਸੀਂ ਬੋਲੀ ਜਾਣ ਡੇ।
ਹਾਂ, ਮੈਂ ਤੈਨੂੰ ਬੜਾ ਵੱਢਣ ਪੈਣੀ ਆ। ਵੇਖਾਂ ਭੜੋਲਾ ਬਣਦੀ ਜਾਣ ਡਈ ਆ। ਚਲ ਜਾਂਦੀ ਮੁੰਡੇ ਨਾਲ ਤੀਜੇ ਕੁ ਦਿਨ ਫਾਸਟ ਫੂਡ ਖਾਣ। ਹੈਂ, ਕਿੰਨੇ ਸਾਲ ਹੋ ਗਏ ਈ ਵਿਆਹ ਨੂੰ, ਅਜੇ ਤੱਕ ਕੋਈ ਖੁਸ਼ੀ ਨਹੀਂ ਦਿੱਤੀ ਤੂੰ ਸਾਨੂੰ, ਹੈਂ?
ਨਹੀਂ ਮੰਮੀ, ਪਹਿਲੀ ਗੱਲ ਮੈਂ ਰੋਜ਼ ਤੇ ਚੱਲੀ ਨਹੀਂ ਬਾਜ਼ਾਰ ਉਹਨਾਂ ਨਾਲ। ਆਹ ਛੇ ਛਮਾਹੀ ਮਹੀਨੇ ਕਦੀ ਮੈਨੂੰ ਲੈ ਜਾਂਦੇ ਘੁਮਾਉਣ, ਤੇ ਤੁਸੀਂ ਪੈਸੇ ਬੜੇ ਦਿੰਦੇ ਹੋ ਫਾਸਟ ਫੂਡ ਖਾਣ ਦੇ, ਵੀ ਮੈਂ ਫਾਸਟ ਫੂਡ ਖਾ ਕੇ ਆਉਣਾ ਉੱਥੇ। ਗਿਣ ਗਿਣ ਕੇ ਤੇ ਤੁਸੀਂ ਪੈਸੇ ਦਿੰਦੇ ਹੋ ਵੀ ਆਹ ਚੀਜ਼ ਲੈ ਕੇ ਆਉਣੀ, ਤੁਸੀਂ ਆਹ ਚੀਜ਼ ਲੈ ਕੇ ਆਉਣੀ। ਉਹਨੇ ਤੇ ਆਪੇ ਕਦੀ ਮੈਨੂੰ ਕੁਛ ਲੈ ਕੇ ਨਹੀਂ ਦਿੱਤਾ, ਭਾਵੇਂ ਮੈਂ ਆਪ ਵੀ ਕਮਾਈ ਕਰਦੀ, ਮੇਰੇ ਹੱਥ ਪੈਸਾ ਤੇ ਰਹਿਣ ਨਹੀਂ ਦੇਣਾ। ਨਾਲੇ ਮੰਮੀ ਰਹਿ ਗਈ ਆਹ ਗੱਲ ਵੀ ਮੇਰੇ ਘਰ ਕੁਛ ਹੁੰਦਾ ਨਹੀਂ ਆ, ਉਹ ਪਰਮਾਤਮਾ ਨੇ ਜਦੋਂ ਦੇਣਾ ਨਾ, ਦੇ ਹੀ ਦੇਣਾ ਵਾ। ਤੁਸੀਂ ਐਵੇਂ ਨਾ ਮੈਨੂੰ ਹਰ ਵੇਲੇ ਤਾਨੇ ਮਾਰਦੇ ਰਿਹਾ ਕਰੋ, ਆਪਣੇ ਮੁੰਡੇ ਨੂੰ ਵੀ ਕਹਿ ਲਿਆ ਕਰੋ ਕੁਛ ਨਾ ਕੁਛ।
ਤਾਨੇ ਮਾਰਾਂ ਨਾ ਤੈਨੂੰ? ਰੰਗ ਬਰੰਗਾ ਖਾਂਦੀ ਰਹਿਨੀ ਆ ਤੇ ਸਰੀਰਾਂ 'ਚ ਨੁਕਸ ਪੈ ਜਾਂਦੇ ਆ। ਤੈਨੂੰ ਨੀ ਪਤਾ ਆ ਮੈਦੇ ਦੀਆਂ ਚੀਜ਼ਾਂ ਜਿਹੜੀਆਂ ਪਤਾ ਕਿੱਡੀਆਂ ਮਾੜੀਆਂ ਵਾ, ਢਿੱਡ ਖਰਾਬ ਕਰ ਦਿੰਦੀਆਂ ਵਾ। ਇਸੇ ਕਰਕੇ ਔਂਤਰਾ ਚੰਮ ਚੜ੍ਹੀ ਜਾਣ ਡਿਆ ਵਾ।
ਕਿਤੇ ਨੀ ਮੰਮੀ ਚੰਮ ਚੜ੍ਹਨ ਡਿਆ, ਉਹ 20 ਬਿਮਾਰੀਆਂ ਲੱਗੀਆਂ ਹੁੰਦੀਆਂ ਜਿਹਦੇ ਨਾਲ ਚੜ੍ਹਨ ਡਿਆ। ਜਾਣ ਕੇ ਬਹਾਨਾ ਖਾਣ ਪੀਣ ਦਾ ਲਾ ਦਿੰਦੇ। ਇਹ ਕੀ ਖਾਣਾ, ਦੋ ਫੁਲਕੇ ਖਾ ਲਈਦੇ ਇੱਥੇ, ਹੋਰ ਕੀ ਖਾ ਲਈਦਾ ਵਾ?
ਬੜੇ ਫੁਲਕੇ ਖਾਨੀ ਆ ਐਸ ਹਿਸਾਬ ਨਾਲ ਗੰਢੇ ਪਾਉਣ ਲੱਗੇਂਗੀ ਨਾ, ਫੇਰ ਤੇ ਹੀ ਬਣ ਗਏ।
ਉਹ ਵੀ ਤੁਸੀਂ ਤੱਕਦੇ ਰਹਿੰਦੇ 24 ਘੰਟੇ।
ਹੈਂ? ਹਿਸਾਬ ਨਾਲ ਵਰਤਿਆ ਕਰ, ਦਾਲ 'ਚ ਇੱਕੋ ਗੰਢਾ ਬੜਾ ਵਾ।
ਤੁਸੀਂ ਏਦਾਂ ਕਰਿਆ ਕਰੋ, ਆਪੇ ਗੰਢੇ ਦੇ ਦਿਆ ਕਰੋ ਤੇ ਮੈਂ ਆਪੇ ਏਦਾਂ ਕੱਟ ਲਿਆ ਕਰੂੰਗੀ, ਪਤਾ ਲੱਗੇ ਫਿਰ ਸਬਜ਼ੀ ਨਾ ਸਵਾਦ ਬਣੇ ਤੇ।
ਜ਼ਬਾਨ ਬੜੀ ਲੁਤਰੋ ਦੀ, ਕਰਤੂਤ ਹੈ ਨਹੀਂ ਕੋਈ ਵੀ।
ਆਹੋ, ਮੈਂ ਤੇ ਤੁਹਾਨੂੰ ਲੁਤਰੋ ਹੀ ਲੱਗਣੀ ਆ। ਜੇ ਸਬਜ਼ੀ ਨਾ ਨਾ ਸਵਾਦ ਬਣੇ, ਮੁੰਡਾ ਤਾਂ ਚੁੱਕ ਕੇ ਥਾਲੀ ਮੇਰੇ ਸਿਰ ਤੇ ਮਾਰਦਾ ਵੀ ਸਬਜ਼ੀ ਨਹੀਂ ਸਵਾਦ ਬਣੀ। ਤੇ ਮੈਂ ਤੁਹਾਡਾ ਨਾਂ ਹੀ ਲਾਉਣਾ ਵਾ, ਮਾਂ ਤੇਰੀ ਗੰਢੇ ਵੀ ਨਹੀਂ ਉਹ ਪਾਉਣ ਦਿੰਦੀ ਚੱਜ ਨਾਲ ਮੈਨੂੰ।
ਅੱਛਾ, ਤੇਰੇ ਸਿਰ 'ਚ ਥਾਲੀ ਮਾਰਦਾ। ਨੀ ਤੂੰ ਤੇ ਉਹਦੇ ਸਿਰ 'ਚ ਨਾ ਮਾਰ ਮਾਰ ਥੱਕੇ, ਹੈਂ? ਐਡੀ ਤੂੰ ਭੋਲੀ ਕਿਤੇ, ਤੇਰੇ ਵਰਗੀਆਂ ਹੋਣ ਤਿੰਨ ਚਾਰ ਭੋਲੀਆਂ, ਫਿਰ ਤੇ ਪਿੰਡ ਵਸੇ ਹੀ ਖੜਾ ਵਾ।
ਆਹੋ, ਬੰਦੇ ਦੇ ਸਿਰ 'ਚ ਥਾਲੀ ਵੱਜ ਜਾਂਦੀ ਆ ਕਿ।
ਮਾਰਦੀ ਆ ਤੂੰ, ਸਾਰੇ ਕੰਮ ਕਰਦੀ ਆ।
ਚੰਗਾ।
ਹੁਣ ਤੇ ਪਿੱਛੇ ਪਿੱਛੇ ਲਾਇਆ ਆਪਣੇ, ਜਿੱਦਾਂ ਕਹਿੰਨੀ ਓਦਾਂ ਹੀ ਉਹ ਵੀ ਕਰਦਾ ਫਿਰਦਾ ਮਗਰ ਮਗਰ।
ਜਾਓ ਮੰਮੀ, ਹੁਣ ਉੱਠ ਕੇ ਕੋਈ ਕੰਮ ਕਰੋ ਜਾ ਕੇ, ਮੈਨੂੰ ਵੀ ਕਰ ਲੈਣ ਦਿਓ।
ਇੱਧਰ ਫੜਾ ਗੰਢੇ, ਆ ਦੋ ਹੀ ਪਾਉਣੇ ਆ।
ਜਿੰਨੇ ਲੈ ਆ ਵੀ ਲੈ ਜਾਓ, ਕੋਈ ਨਹੀਂ, ਮੈਂ ਇੱਕੋ ਨਾਲ ਲਾ ਲੂੰਗੀ।
ਚੱਲ ਚੱਲ, ਗੱਲਾਂ ਨਾ ਕਰ ਬਹੁਤੀਆਂ, ਚੱਲ, ਜ਼ਬਾਨ ਬੜੀ ਚੱਲਦੀ ਆ।
ਜਿੱਦਾਂ ਕੁਛ ਵੇਖਿਆ ਨਹੀਂ ਹੁੰਦਾ ਕਿ ਭੁੱਖੀ ਬੁੱਢੀ ਏ। ਮੈਂ ਤੇ ਆਪ ਹੀ ਫਸ ਗਈ ਇੱਥੇ, ਮੇਰੇ ਕੋਲ ਨਹੀਂ ਤੜਕੇ ਲੱਗਦੇ ਨੇ ਕਿਤੇ ਇਹਨਾਂ ਦੇ, ਆਪੇ ਲਾਓ। ਕਰਦੀ ਆ ਨਾ ਮੰਮੀ ਨੂੰ ਫੋਨ।
ਇੱਕ ਤੇ ਇਹਨਾਂ ਦਾ ਫੋਨ ਵੀ ਨਹੀਂ ਲੱਗਦਾ ਜਦੋਂ ਲਾਓ। ਹੈਲੋ, ਸਤਿ ਸ਼੍ਰੀ ਅਕਾਲ ਮੰਮੀ।
ਹੈਲੋ, ਸਤਿ ਸ਼੍ਰੀ ਅਕਾਲ, ਕੀ ਹਾਲ ਆ ਅਮਨ?
ਹਾਲ ਤੇ ਮੰਮੀ ਬੁਰਾ ਹੀ ਹੈ, ਇੱਥੇ ਕੋਈ ਹਾਲ ਨਹੀਂ ਮੇਰਾ। ਹਾਲ ਕੀ ਪੁੱਛਣ ਦੇ ਤੁਸੀਂ?
ਕਿਉਂ, ਕੀ ਗੱਲ ਹੋ ਗਈ? ਤੂੰ ਰੋਣ ਡਈ ਆ?
ਰੋਵਾਂ ਨਾ ਤੇ ਕੀ ਕਰਾਂ ਮੰਮੀ ਹੋਰ ਮੈਂ? ਮੈਂ ਬੜੀ ਤੰਗ ਵਾਂ ਇੱਥੇ।
ਕਿਉਂ, ਕੀ ਗੱਲ ਹੋ ਗਈ ਆ?
ਕੁਛ ਨਾ ਮੰਮੀ ਪੁੱਛੋ, ਮੈਂ ਇੱਥੇ ਬੜੀ ਤੰਗ ਵਾਂ। ਮੈਨੂੰ ਸਮਝ ਨਹੀਂ ਆਉਂਦੀ ਮੈਂ ਕੀ ਕਰਾਂ।
ਮੇਰੀ ਗੱਲ ਸੁਣ, ਤੰਗ ਹੀ ਹੋਣਾ ਵਾ ਤੂੰ, ਜਿਹੜੇ ਤੂੰ ਕੰਮ ਕੀਤੇ ਆ। ਸਾਨੂੰ ਘੱਟ ਤੰਗ ਕਰਕੇ ਗਈ, ਸਾਡੀ ਇੱਜ਼ਤ ਬਣਾ ਕੇ ਗਈ ਸੀ ਤੂੰ।
ਮੰਮੀ, ਹੁਣ ਅੱਗੋਂ ਏਦਾਂ ਨਾ ਨਾ ਤੁਸੀਂ ਕਹੋ, ਹੁਣ ਮੈਂ ਕਿਹਨੂੰ ਦੱਸਾਂ, ਤੁਹਾਨੂੰ ਨਹੀਂ ਦੱਸਣਾ ਤੇ। ਹੁਣ ਆਪਣੇ ਪੈਰਾਂ ਤੇ ਤੇ ਮੈਂ ਆਪ ਹੀ ਕੁਹਾੜੀ ਮਾਰੀ, ਹੁਣ ਮੈਂ ਦੱਸ ਕੀ ਕਰਾਂ?
ਮੇਰੀ ਗੱਲ ਸੁਣ, ਮੇਰੀ ਗੱਲ ਸੁਣ, ਮੈਂ ਤੇਰੇ ਪਿਓ ਤੋਂ ਪਰਦੇ ਨਾਲ ਤੇਰੇ ਨਾਲ ਗੱਲ ਕਰਦੀ ਆ। ਅਗਲਿਆਂ ਨੂੰ ਪਤਾ ਲੱਗ ਗਿਆ ਨਾ, ਉਹਨਾਂ ਨੇ ਮੇਰੀ ਗੁੱਤ ਫੜ ਕੇ ਮੈਨੂੰ ਘਰੋਂ ਬਾਹਰ ਕੱਢ ਦੇਣਾ। ਮੈਨੂੰ ਫੋਨ ਨਾ ਲਾਇਆ ਕਰ। ਤੇਰੀਆਂ ਭੈਣਾਂ ਨੂੰ ਹੀ ਵਿਆਹਿਆ ਸੀ ਨਾ ਆਪ, ਤੇ ਅਗਲੀਆਂ ਸੌਖੇ ਘਰ ਜਾ, ਸਾਨੂੰ ਕੋਈ ਫਿਕਰ ਨਹੀਂ ਆ।
ਅੱਛਾ ਮੰਮੀ, ਬਾਅਦ ਚ ਇੱਥੇ ਕੁਛ ਕੋਈ ਕਰ ਲੂਗਾ ਤੇ ਫਿਰ ਚੰਗੇ ਰਹੋਗੇ ਤੁਸੀਂ, ਜਿਹੜਾ ਤੁਸੀਂ ਮੈਨੂੰ ਨਾ ਦੱਸ, ਮੈਨੂੰ ਨਾ ਫੋਨ ਕਰ।
ਅਸੀਂ ਹੁਣ ਕੀ ਕਰੀਏ, ਜਦੋਂ ਮੈਂ ਤੈਨੂੰ ਆਨੀ ਹੁੰਦੀ ਆ ਪੁੱਤ ਮੁੜ ਜਾ ਇਹਨਾਂ ਕੰਮਾਂ ਤੋਂ, ਅਸੀਂ ਤੇਰੇ ਲਈ ਚੰਗਾ ਹੀ ਘਰ ਲੱਭਣਾ ਸੀ, ਕੋਈ ਵਧੀਆ ਲੱਭਦੇ।
ਮੰਮੀ, ਉਦੋਂ ਮੈਨੂੰ ਕੀ ਪਤਾ ਸੀ ਵੀ ਇਹਨਾਂ ਨੇ ਸਾਰਾ ਕੁਛ ਝੂਠ ਕਿਹਾ ਹੈ ਮੈਨੂੰ। ਮੈਨੂੰ ਕੁਛ ਨਹੀਂ ਹੁਣ ਸਮਝ ਆਉਂਦੀ। ਉਦੋਂ ਤਾਂ ਤੁਹਾਡੇ ਸਾਹਮਣੇ ਕਹਿੰਦੇ ਸੀ ਕੋਠੀ ਆ, ਏਦਾਂ ਵਾ, ਉਹ ਵਾ, ਜੇ ਬਾਹਰੋਂ ਆਇਆ ਮੁੰਡਾ।
ਏਦਾਂ ਹੀ ਫਸਾਉਂਦੇ ਹੁੰਦੇ ਆ ਮੁੰਡੇ। ਨਹੀਂ ਨਹੀਂ, ਮੁੰਡੇ ਪੁੱਤ ਏਦਾਂ ਹੀ ਫਸਾਉਂਦੇ ਤੇ ਤੇਰੇ ਵਰਗੀਆਂ ਫਸ ਜਾਂਦੀਆਂ। ਹੁਣ ਅਸੀਂ ਕੀ ਕਰੀਏ ਫਿਰ, ਉਹ ਆਪਣੀ ਕਿਸਮਤ ਨੂੰ।
ਹੁਣ ਮੰਮੀ ਮੈਂ ਕੀ ਕਰਾਂ, ਉੱਤੋਂ ਮੇਰੀ ਸੱਸ ਹੈ ਤੇ ਉਹ ਵੀ ਨੀ ਮੈਨੂੰ ਟਿਕਣ ਦਿੰਦੀ ਇੱਥੇ, ਜਿੱਦਾਂ ਉਹਨੇ ਕੁਛ ਵੇਖਿਆ ਹੀ ਨਹੀਂ ਹੁੰਦਾ।
ਚੱਲ ਪੁੱਤ ਮੇਰੀ ਗੱਲ ਸੁਣ, ਮੈਨੂੰ ਵੀ ਦੁਖੀ ਨਾ ਕਰ ਮੇਰੀ ਧੀ। ਤੂੰ ਮੈਨੂੰ ਤਿੰਨਾਂ ਚਾਰਾਂ ਦਿਨਾਂ ਬਾਅਦ ਫੋਨ ਲਾ ਕੇ ਮੈਨੂੰ ਵੀ ਦੁਖੀ ਕਰ ਦਿੰਦੀ ਆ।
ਮੰਮੀ ਜੀ, ਮੈਂ ਦੱਸ ਹੁਣ ਕਿਹਨੂੰ ਸੁਣਾਵਾਂ, ਤੁਹਾਨੂੰ ਨਾ ਸੁਣਾਵਾਂ ਤੇ ਡੈਡੀ ਓਦਾਂ ਨੀ ਗੱਲ ਕਰਦੇ। ਕਿਹਦੇ ਨਾਲ ਕਰਾਂ?
ਚੱਲ ਚੰਗਾ ਪੁੱਤ, ਤੇਰੀ ਭਰਜਾਈ ਆਉਂਦੀ, ਉਹਨੇ ਤੇ ਤੇਰੇ ਪਿਓ ਨੂੰ ਚਾਰ ਵੱਧ ਲਾ ਕੇ ਦੱਸਣੀਆਂ। ਚੰਗਾ, ਕੱਟ ਦੇ ਫੋਨ ਮੇਰੀ ਧੀ।
ਚੰਗਾ। ਹਾਏ, ਹੁਣ ਮੈਂ ਕੀ ਕਰਾਂ, ਕਿਹਨੂੰ ਦੱਸਾਂ ਮੈਂ? ਕੋਈ ਨੀ ਮੇਰਾ।
ਸ਼ਰਨ।
ਹਾਂਜੀ।
ਮੇਰੀ ਧੀ ਰੁਕ, ਮੇਰੀ ਗੱਲ ਸੁਣ ਲੈ।
ਦੱਸੋ।
ਮੈਂ ਕਿਹਾ ਕੰਮ ਕਰਕੇ ਨਾ ਝਾੜੂ ਪੋਚੇ ਦਾ, ਉਹ ਆਪਣੇ ਵਾਲਾ ਕਮਰਾ ਵਿਹਲਾ ਕਰ ਦੇ, ਗੁਰਲੀਨ ਨੇ ਰਹਿਣਾ ਹੁਣ ਇੱਥੇ ਮਹੀਨੇ ਪੰਜ ਛੇ।
ਤੇ ਦੱਸ ਮੰਮੀ, ਅਸੀਂ ਫਿਰ ਕਿੱਥੇ ਰਹਿਣਾ ਵਾ?
ਲੈ ਪੁੱਤ, ਤੂੰ ਕਿਹੜੀ ਬਗਾਨੀ ਆ, ਤੂੰ ਇੱਥੇ ਪੁਰਾਣਿਆਂ ਦਾ ਸਮਾਨ ਰੱਖ ਲੈ।
ਤੇ ਏਦਾਂ ਕਰੋ ਹਾਂ, ਉੱਥੇ ਨਾ ਹੋਣਾ ਜਿਹੜਾ ਕਮਰਾ ਵਾ, ਉਧਰ ਏਸੀ ਲੱਗਾ ਵਾ ਤੇ ਉੱਥੇ ਪਾ ਦਿਆ ਕਰੋ, ਉੱਥੇ ਪੈ ਜਾਇਆ ਕਰਨਗੇ। ਸਾਡੇ ਰੂਮ 'ਚ ਤੇ ਏਸੀ ਵੀ ਹੈ ਨਹੀਂ ਆ।
ਨਵੀਂ ਸਵੀਂ ਆ, ਉਹਨੂੰ ਮੈਂ ਕੀ ਆਖੂੰਗੀ ਕਿ ਤੂੰ ਹੁਣ ਐ ਅੰਦਰੋਂ ਉੱਠ ਤੇ ਦੂਜੇ ਅੰਦਰ ਪੈ ਜਾ? ਤੂੰ ਤਾਂ ਹੁਣ ਪਹਿਲਾਂ ਆਈ ਆਂ, ਤੈਨੂੰ ਤਾਂ ਮਜਬੂਰੀਆਂ ਸਮਝਣੀਆਂ ਚਾਹੀਦੀਆਂ।
ਦੱਸ ਮੰਮੀ, ਮੈਂ ਤਾਂ ਤਾਂ ਕਹਿਣ ਡਈ ਆ ਵੀ ਚੱਲ ਉਹਨੂੰ ਹੁਣ ਟਾਈਮ ਆ, ਚੱਲ ਉੱਥੇ ਪੈ ਜਾਇਆ ਕਰੂਗੀ, ਗਰਮੀ ਲੱਗਦੀ ਆ ਫਿਰ।
ਕੋਈ ਗੱਲ ਨਹੀਂ, ਉੱਥੇ ਉਹਨੂੰ ਕੂਲਰ ਲਾ ਦਾਂਗੇ, ਪੱਖਾ ਵੀ ਉੱਤੇ ਹੈਗਾ ਵਾ। ਤੇ ਤੂੰ ਚੁੱਪ ਕਰਕੇ ਤਾਂ ਆਪਣਾ ਸਮਾਨ ਇੱਧਰ ਰੱਖ ਲੈ, ਇੱਧਰ ਪੈ ਜਾਇਆ ਕਰਿਓ, ਛੱਤ ਵਾਲਾ ਪੱਖਾ ਉੱਤੇ ਲੱਗਾ ਵਾ।
ਠੀਕ ਆ, ਪੈ ਜਾਇਆ ਕਰਾਂਗੇ।
ਤੇ ਇਹ ਕੋਈ ਇਹ ਨਹੀਂ ਹੁੰਦਾ ਵੀ ਹੁਣ ਜਾ ਕੇ ਤੇ ਸੰਨੀ ਨੂੰ ਦੱਸਣ ਲੱਗ ਪਈ ਵੀ ਮੰਮੀ ਇਦਾਂ ਦੀ, ਆਪ ਹੀ ਕਹਿ ਦੀ ਮੈਂ ਆਪ ਹੀ ਕਿਹਾ ਵਾ।
ਚੰਗਾ।
ਤੇ ਮਿੰਟੋ ਮਿੰਟੀ ਕਰਕੇ ਨਾ ਤੇ ਹੋ ਜਾ ਵਿਹਲੀ ਤੇ ਇੰਨਾ ਕੁ ਕੰਮ ਕਰ ਲਾ।
ਮਾਰ ਲੈਨੀ, ਕਰ ਲੈਨੀ ਆ ਮੈਂ। ਵੇਖਾਂ, ਹੱਦ ਹੋ ਗਈ ਇਹਨਾਂ ਵਾਲੀ, ਮੇਰੇ ਕਮਰੇ 'ਚੋਂ ਮੈਨੂੰ ਕੱਢਣ ਡਏ ਆ। ਸ਼ਰਮ ਹੀ ਹੈ ਨਹੀਂ। ਉਹਦੇ 'ਚ ਰੂਮ 'ਚ ਪਾ ਦੇਣਾ, ਹੱਥ ਨਹੀਂ ਪੈ ਜਾਂਦਾ ਇਹਨਾਂ ਕੋਲ। ਗੱਲਾਂ ਕਰਦੇ ਆ।
ਵੇਖਾਂ ਕਿੱਦਾਂ ਬੁੜਬੁੜ ਕਰਨ ਡਈ ਆ, ਇਹਨੂੰ ਤਾਂ ਮੈਂ ਮੱਤ ਦਿੰਨੀ ਆ ਨਾ। ਇੱਥੇ ਰੱਖ ਝਾੜੂ ਪਹਿਲਾਂ। ਮੈਂ ਹਜੇ ਦੋ ਲਾਂਘਾਂ ਨਹੀਂ ਪੁੱਟੀਆਂ, ਤੂੰ 32 36 ਗੱਲਾਂ ਕਰਨੀ ਆ। ਕਮ ਸੇ ਕਮ ਇਹ ਸੋਚ ਵੀ ਇਹ ਘਰ ਦੀ ਉਹ ਧੀ ਆ, ਜੇ ਉਹਦੀ ਸੱਸ ਮਾਂ ਹੁੰਦੀ ਘਰ ਤੇ ਉਹਨੂੰ ਸਾਂਭ ਲੈਂਦੀ। ਦੱਸ, ਅਸੀਂ ਨਹੀਂ ਸਾਂਭਣਾ ਤਾਂ ਕਿਹਨੇ ਸਾਂਭਣਾ ਵਾ?
ਤੇ ਮੈਂ ਹੁਣ ਤੁਹਾਨੂੰ ਮੰਮੀ ਕੀ ਕਿਹਾ? ਮੈਂ ਕਿਹਾ ਤੇ ਹੈਗਾ ਵੀ ਕਰ ਦਿੰਨੀ ਆ ਵਿਹਲਾ।
ਤੇ ਪਰ ਬਾਅਦ ਵਿੱਚ ਕਿਉਂ ਡਈ ਹੈ? ਤੇਰੀ ਆਵਾਜ਼ ਜਾਣ ਡਈ ਸੀ ਮੈਨੂੰ। ਤੇਰੇ ਦਿਲ 'ਚ ਮੈਨੂੰ ਪਤਾ ਲੱਗਦਾ, ਮੈਨੂੰ ਸਾਰਾ ਪਤਾ ਲੱਗਦਾ ਵਾ।
ਚੰਗਾ, ਠੀਕ ਆ।
ਚੰਗਾ ਠੀਕ ਆ, ਐਡਾ ਮੂੰਹ ਹੋ ਗਿਆ, ਕੁੜੀ ਆ ਗਈ ਆ ਤੇ ਤੇਰਾ। ਮਹਾਰਾਜ ਨੇ ਕਿਤੇ ਉਹਦੀ ਸੁਣੀ, ਮੈਂ ਤਾਂ ਇੰਨੀ ਖੁਸ਼ ਹਾਂ, ਮੇਰੀ ਤਾਂ ਅੱਡੀ ਨਹੀਂ ਲੱਗਣ ਡਈ ਥੱਲੇ ਪੈਰਾਂ ਦੇ।
ਤੇ ਮੈਂ ਉਹਨੂੰ ਕੀ ਕਿਹਾ ਮੰਮੀ? ਤੁਸੀਂ ਤਾਂ ਐਵੇਂ ਗਲ ਪਏ ਰਹਿੰਦੇ ਮੇਰੇ। ਮੈਂ ਤੁਹਾਨੂੰ ਉਦਾਂ ਹੀ ਨੀ ਚੰਗੀ ਲੱਗਦੀ।
ਗਲ ਪਏ ਰਹਿੰਦੀ। ਨਹੀਂ ਚੰਗੀ ਲੱਗੀ, ਜੇ ਤੂੰ ਕੰਮ ਹੀ ਨਹੀਂ ਚੰਗਿਆਂ ਵਾਲੇ ਕਰਦੀ ਤੇ ਫਿਰ ਚੰਗੀ ਕਿੱਥੋਂ ਲੱਗਣਾ?
ਸਾਰੇ ਘਰ ਦੇ ਕੰਮ ਵੀ ਕਰਦੀ ਆ, ਤਾਂ ਵੀ ਤੁਸੀਂ ਏਦਾਂ ਗੱਲਾਂ ਕਰਦੇ ਜੇ। ਉਹ ਹਜੇ ਨਵੀਂ ਸਵੀਂ ਕਹਿੰਦੇ ਪਈ ਉਹਨੂੰ ਤੁਸੀਂ ਮੰਜੇ ਤੇ ਬਿਠਾ ਛੱਡਦੇ ਹੋ।
ਤੇ ਕਰਨੇ ਨੀ। ਅੱਛਾ, ਉਹਨੂੰ ਮੈਂ ਆਉਂਦੀ ਨੂੰ ਪਹਿਲਾਂ ਕੰਮ ਲਾ ਦਿੰਦੀ ਤੇ ਤੈਨੂੰ ਮੰਜੇ ਤੇ ਬਿਠਾ ਲੈਨੀ।
ਨਹੀਂ, ਉਹਨੂੰ ਕਿੰਨਾ ਟਾਈਮ ਹੋ ਗਿਆ ਇਹਨੂੰ ਕਰਨੇ ਕਰਨਾ ਨਹੀਂ ਕੰਮ ਉਹਨੇ?
ਕੰਮ ਹੋ ਗਿਆ ਵਾ, ਹੋ ਗਿਆ ਇਹਨੂੰ 10 ਸਾਲ ਆਈ ਨੂੰ। ਗੱਲਾਂ ਕਰਨੀ ਜੇ 10 ਨਹੀਂ ਹੋਏ, 9 ਸਾਲ ਹੋ ਗਏ ਤੇਰੇ ਵਿਆਹ ਨੂੰ।
10 ਸਾਲ ਹੋ ਗਏ ਆ।
ਕਦੀ ਆਪਣੇ ਆਪ ਸੋਚਿਆ ਹੀ? ਮੇਰਾ ਵੀ ਜੀ ਕਰਦਾ ਵਾ ਮੇਰੇ ਘਰ ਵੀ ਪੋਤਾ ਪੋਤੀ ਹੋਵੇ ਤੇ ਮੈਂ ਵੀ ਖਿਡਾਵਾਂ। ਮੇਰੀ ਤਾਂ ਮਾਲਕ ਨੇ ਸੁਣੀ। ਜੇ ਮੇਰੀ ਕੁੜੀ ਆ ਗਈ, ਤੂੰ ਸੜ ਗਈ ਕਿਤੇ, ਤੇਰਾ ਮੂੰਹ ਸੜ ਜਾ ਕਿਤੇ, ਵਧਾਈ ਨਹੀਂ ਦਿੱਤੀ ਹੈਗੀ। ਮੈਂ ਸਭ ਕੁਝ ਵੇਹਨੀ ਆ, ਮੈਂ ਤੇ ਤੇਰਾ ਮੱਥਾ ਵੇਖ ਲੈਨੀ ਵੀ ਤੇਰੇ ਦਿਲ 'ਚ ਕੀ ਹੈ ਤੇ ਕੀ ਨਹੀਂ।
ਚੰਗਾ, ਵੇਂਦੇ ਰਹੋ, ਚੰਗਾ। ਨਾਲੇ ਇਹ 'ਚ ਮੇਰਾ ਨੀ ਕੋਈ ਕਸੂਰ ਹੈਗਾ, ਸਿੱਧੀ ਜਿਹੜੀ ਗੱਲ ਆ।
ਵੇਂਦੇ ਰਹੋ। ਤੇਰਾ ਨਹੀਂ ਕਸੂਰ ਹੋ, ਤੇਰੇ ਪਿਛਲਿਆਂ ਦਾ ਕਸੂਰ ਵਾ।
ਹੁਣ ਰੱਬ ਦੀ ਮਰਜ਼ੀ, ਉਹਨੇ ਜਦੋਂ ਦੇਣਾ ਆਪੇ ਦੇਣਾ ਵਾ। ਪਿਛਲਿਆਂ ਪੁਛਲਿਆਂ ਤੇ ਨਾ ਜਾਇਆ ਕਰੋ।
ਅੱਛਾ, ਖਬਰਦਾਰ ਮੇਰੀ ਕੁੜੀ ਵੱਲ ਵੇਖ ਕੇ ਮੱਥੇ ਵੱਟ ਪਾਇਆ, ਇਹ ਤੈਨੂੰ ਮੈਂ ਦੱਸ ਦਿੱਤਾ ਹੀ।
ਕੋਈ ਨੀ, ਸਾਂਭੋ ਰੱਖੋ ਉਹਨੂੰ।
ਫਿਰ ਨਾ ਕੀ ਦੱਸਿਆ ਨਹੀਂ। ਆਹ ਜਿਹੜਾ ਬੁੜਬੁੜ ਕਰਨੀ ਹੈ ਨਾ, ਮੈਂ ਤੇਰਾ ਭੰਨ ਦੇਣੇ ਬੁੱਲ ਆਣ ਕੇ, ਫਿਰ ਨਾ ਕੀ ਦੱਸਿਆ ਨਹੀਂ। ਅਸਲ ਵਿੱਚ ਤੈਨੂੰ ਮੈਂ ਦੱਸਾਂ ਨਾ, ਤੇਰੀ ਨੀਤ ਬੜੀ ਮਾੜੀ ਆ, ਤਾਂ ਹੀ ਰੱਬ ਨੇ ਤੇਰੀ ਸੁਣੀ ਨਹੀਂ। ਜੇ ਤੂੰ ਉਹਦੇ ਵੱਲ ਵੇਖ ਕੇ ਖੁਸ਼ ਹੋਵੇ ਨਾ, ਕੀ ਪਤਾ ਰੱਬ ਤੇਰੀ ਵੀ ਸੁਣ ਲੇ, ਕਿਤੇ ਤੇਰੀ ਵੀ ਝੋਲੀ ਹਰੀ ਕਰ ਛੱਡੇ ਤੇ ਕਦੇ ਅਸੀਂ ਵੀ ਸ਼ੁਕਰ ਕਰੀਏ ਵੀ ਸਾਡੇ ਘਰ ਵੀ ਰੱਬ ਨੇ ਜੀ ਦੇ ਦਿੱਤਾ ਵਾ।
ਕੋਈ ਗੱਲ ਨਹੀਂ, ਜਦੋਂ ਰੱਬ ਨੇ ਸੁਣਨੀ ਆਪੇ ਸੁਣ ਲੂਗਾ।
ਆਹੋ, ਸਿੱਖਿਆ ਹੀ ਕਿ ਮੈਂ ਕਰਦੀ ਰਹਿਨੀ।
ਕੋਈ ਨਹੀਂ, ਉਹ ਵੀ ਇਦਾਂ ਹੀ ਕਰਦੀਆਂ ਵਾ, ਉਹ ਕਿਹੜਾ ਘੱਟ ਕਰਦੀਆਂ ਵਾ। ਮੇਰੇ ਸਿਰ ਹੀ ਸਾਰਾ ਭਾਂਡਾ ਭੰਨਣਾ ਹੁੰਦਾ ਇਹਨਾਂ ਨੇ। ਖਸਮਾਂ ਨੂੰ ਖਾਏ, ਕਰਨ ਫਿਰ ਆਪੇ ਸਾਰਾ ਕੰਮ।
ਮੇਰੇ ਸਿਰ ਸਹਾਨ ਵਾ, ਸਾਰਾ ਦਿਨ ਲੱਗੀ ਰਹਿੰਦੀ ਆ, ਤਾਂ ਵੀ ਇਹਨਾਂ ਦੀਆਂ ਗੱਲਾਂ ਸੁਣਨੀ ਆ। ਉਧਰੋਂ ਉਹੋ ਜਿਹਾ ਮੁੰਡਾ ਵਾ ਜਿਹੜਾ ਉਹ ਵੀ ਹੱਥਾਂ ਤੇ ਚੜਾਇਆ ਵਾ, ਉਹ ਵੀ ਨਹੀਂ ਮੇਰੀ ਸੁਣਦਾ, ਉਹ ਵੀ ਅੱਗੋਂ ਖਾਣ ਹੀ ਪੈਂਦਾ ਉਹਨੂੰ ਕੋਈ ਗੱਲ ਕਹਿਨੀ ਆ ਤੇ। ਰੱਬ ਕਿਤੇ ਮੇਰੀ ਵੀ ਸੁਣ ਲੈਂਦਾ ਨਾ, ਤੇ ਸੱਸ ਮੇਰੀ ਇਹ ਤਾਂ ਮੈਨੂੰ ਗੱਲਾਂ ਨਾ ਕਰਦੀ। ਤੇ ਰੱਬਾ, ਤੂੰ ਵੀ ਪਤਾ ਨਹੀਂ ਕਿੱਥੇ ਬੈਠਾ ਵਾ, ਸਾਰਿਆਂ ਦੀ ਸੁਣਨਾ, ਮੇਰੀ ਨਹੀਂ ਸੁਣਦਾ ਬਸ ਤੂੰ।
ਲੈ, ਇੱਕ ਤੇ ਆ ਲੰਮੇ ਪਈ ਘੋੜੇ ਵੇਚ ਕੇ। ਜੀਵਨ, ਉਹ ਤਾਂਹ ਤੇ ਉੱਠ।
ਤੁਸੀਂ ਆ ਵੀ ਗਏ?
ਆ ਹੀ ਜਾਣਾ, ਉੱਥੇ ਕੀ ਕਰਨਾ ਹੈ ਫਿਰ?
ਨਾ ਅੱਜ ਬੜੀ ਛੇਤੀ ਆਏ ਬਦਰੰਗ ਲਫਾਫੇ ਵਾਂਗੂ, ਹੈਂ? ਕੀ ਗੱਲ ਹੋ ਗਈ?
ਉਹ ਲਫਾਫੇ ਵਾਂਗੂ ਕੀ ਆਉਣਾ ਜਾਣਾ ਸੀ। ਉਹਨਾਂ ਸਵਾਦ ਹੀ ਮਾਰਤਾ ਸਾਰੇ ਕੰਮ ਦਾ। ਮੈਂ ਤੇ ਬੜੀ ਆਸ ਲਾ ਗਿਆ ਸੀ, ਮੈਂ ਕਿਹਾ ਹੋਣਾ ਕੰਮ ਉੱਥੇ ਖਾਣ ਪੀਣ ਦਾ, ਤੇ ਕੰਮ ਨਿਕਲਿਆ ਸਾਰਾ ਵੈਸ਼ਨੂੰ ਉੱਥੋਂ।
ਠੀਕ ਆ, ਠੀਕ ਆ, ਮੈਂ ਵੀ ਆਖਾਂ ਵੀ ਅਜੇ ਹੁਣ ਤੇ ਗਏ ਸੀਗੇ ਤੇ ਮੁੜਦੇ ਪੈਰੀਂ ਵਾਪਸ ਆ ਗਏ ਜੇ।
ਉਹ ਚਾਹ।
ਮੈਂ ਤਾਂ ਸੋਚਣ ਡਈ ਵੀ ਰੋਟੀ ਪਾਣੀ ਖਾ ਕੇ ਅੱਜ ਆਉਣਗੇ।
ਉਹ ਜਾਣ ਦੇ ਪਰੇ, ਉਹ ਦੋ ਪਕੌੜੇ ਖਾਧੇ ਤੇ ਕਾਫੀ ਦਾ ਕੱਪ ਪੀਤਾ ਤੇ ਇੱਧਰ ਨੂੰ ਆ ਗਿਆ।
ਚੱਲ ਚੰਗਾ ਕੀਤਾ, ਆਹ ਵਧੀਆ ਕੀਤਾ ਉਹਨਾਂ ਨੇ। ਓਦਾਂ ਪ੍ਰੋਗਰਾਮ ਸਾਰੇ ਇਦਾਂ ਦੇ ਹੋਣੇ ਚਾਹੀਦੇ ਆ।
ਸ਼ਗਨ ਮੈਂ ਦੇ ਆਇਆ 500 ਰੁਪਈਆ।
ਦੇ ਆਏ ਜੇ ਕਿ ਜਾਂ ਲੈ ਆਏ ਵਾਪਸ ਨਾਲ ਹੀ?
ਨਹੀਂ ਨਹੀਂ, ਦੇ ਆਇਆ ਵਾਂ।
ਅੱਛਾ।
ਆਹੋ।
ਚੱਲ ਚੰਗਾ ਕੀਤਾ। ਤੇ ਰੋਟੀ ਤੇ ਖਾਂਦੇ?
ਉਹ ਰੋਟੀ ਤੇ ਲੰਘਣ ਡਈ ਸੀ ਉੱਥੇ, ਦਫਾ ਕਰ ਪਰੇ। ਹਾਂ, ਮੈਂ ਮੈਨੂੰ ਤੇ ਉਹੀ ਗੱਲ ਸੀ ਨਾ ਵੀ ਇੱਕ ਗਰਮੀ ਕਿੰਨੀ ਸੀ, ਹੈਂ, ਤੇ ਮੈਂ ਕਿਹਾ ਜੇ ਨਾ ਗਏ ਤੇ ਮੁੜ ਕੇ ਉਹਨੇ ਆਉਂਦੇ ਜਾਂਦੇ ਨੇ ਫੇਰ ਕਿਹਾ ਕਰਨਾ, ਤੁਸੀਂ ਤੁਹਾਨੂੰ ਕਾਰਡ ਦਿੱਤਾ, ਤੁਸੀਂ ਆਏ ਨਹੀਂ।
ਇਹੋ ਜਿਹੇ ਪ੍ਰੋਗਰਾਮ ਕਿੱਥੋਂ ਚੰਗੇ ਲੱਗਣੇ ਆ ਤੁਹਾਨੂੰ? ਚੱਲ ਚੰਗਾ ਹੋਇਆ।
ਹਾਂ।
ਹੋ ਆਏ ਜੇ।
ਸਾਰਾ ਸਵਾਦ ਮਾਰਤਾ ਫੜ ਕੇ। ਉਹ ਮੈਂ ਹੀ ਨਾਲ ਤਾਰਾ ਸੀ, ਉਹ ਵੀ ਨਾਲ ਹੀ ਉੱਠ ਕੇ ਆ ਗਿਆ। ਕਹਿੰਦਾ ਨਾ ਰੌਲਾ ਤਾਂ ਬੜਾ ਪਿੰਡ 'ਚ ਪਾਇਆ ਸੀ, ਵਿਆਹ ਊਂ ਕਰਨਾ, ਉਹ ਕਰਨਾ, ਜੋ ਕਰਨਾ। ਕਹਿੰਦਾ ਪਾਣੀ 'ਚ ਬਹਿ ਗਏ ਇਹ ਤੇ। ਮੈਂ ਕਿਹਾ ਭਰਾਵਾ ਮੈਂ ਹੁਣ ਕੀ ਕਵਾਂ ਕਿਸੇ ਨੂੰ ਵੀ ਸਾਨੂੰ ਏਦਾਂ ਖਾਣ ਪੀਣ ਵਾਸਤੇ ਚਾਹੀਦੀ ਆ, ਇਹ ਤਾਂ ਉਹਨਾਂ ਨੂੰ ਸ਼ਰਮ ਚਾਹੀਦੀ ਸੀ ਨਾ। ਉਹ ਜਾ ਉੱਠ ਤਾਂ ਰੋਟੀ ਦੇ ਬੁਰਕੀ।
ਓਦਾਂ ਤੇ ਮੇਰੇ ਸਿਰ ਵਿੱਚ ਇੱਟਾਂ ਮਾਰਦੇ ਜੇ, ਤੇ ਰੋਟੀ ਤੁਹਾਡੀ ਹੁਣ ਮੈਂ ਲੈ ਕੇ ਆਵਾਂ? ਮੇਰੇ ਕੋਲ ਨਹੀਂ ਆਉਂਦੀ ਰੋਟੀ ਤੁਹਾਡੀ, ਆਹ ਵੇਖੋ।
ਉਦੋਂ ਤੇ ਵੱਜੀ ਨਹੀਂ, ਹੁਣ ਵੱਜਣੀ, ਤੈਨੂੰ ਮੈਂ ਦੱਸਾਂ, ਉੱਠ ਜਾ, ਚੱਲ ਬੰਦਿਆਂ ਵਾਂਗੂ।
ਤੇ ਫੇਰ ਤੁਸੀਂ ਚੰਗੀ ਤਰ੍ਹਾਂ ਖਾ ਲਿਓ, ਹੈਂ?
ਯਾਰ ਰੌਲੀ ਨਾ ਪਾ, ਦਿਮਾਗ ਅੱਗੇ ਖਰਾਬ ਹੋਇਆ ਵਾ।
ਦਿਮਾਗ ਖਰਾਬ ਹੋਇਆ। ਜਾਓ, ਨੂੰਹ ਆਪਣੀ ਠਾਲੋ, ਉਹ ਬੈਠੀ ਮਸ਼ੀਨ ਤੇ ਚੜ੍ਹ ਕੇ, ਉਹਦੇ ਕੋਲ ਲਓ ਜਾ ਕੇ ਰੋਟੀ।
ਤੇ ਤੂੰ ਬਿਮਾਰ ਆ?
ਆਹੋ, ਮੈਂ ਬਿਮਾਰ ਆ।
ਉਹਨੂੰ ਉਠਾਣਾ ਨੂੰਹ ਨੂੰ। ਚੱਲ ਉੱਠ ਕੇ ਫੜਾ ਰੋਟੀ। ਇੱਕ ਉਧਰੋਂ ਸੱਦਿਆ ਆਇਆ ਤੇ ਉਧਰੋਂ ਹੋਰ ਡਈ ਗਾੜੀ।
ਬੜੀ ਤਿਆਰੀ ਕਰਕੇ ਗਈ।
ਉਹ ਮੈਨੂੰ ਕੀ ਪਤਾ ਉਹਦੇ ਭੁੱਖਿਆ ਮਰਨਾ ਵਾ ਜਾ ਕੇ। ਹਾਂ।
ਹਾਏ, ਹਜੇ ਤੇ ਕੱਪੜੇ ਵੀ ਪਏ ਆ, ਅਟੈਚੀ ਉਦਾਂ ਹੀ ਖੋਲ ਕੇ ਰੱਖ ਛੱਡਿਆ ਵਾ। ਮੇਰਾ ਤਾਂ ਦਿਲ ਹੀ ਨਹੀਂ ਕਰਦਾ ਕਿਸੇ ਕੰਮ ਨੂੰ। ਕੀ ਕਰਾਂ ਹੁਣ ਮੈਂ? ਏਦਾਂ ਕਰਨੀ ਆ, ਨਾ ਭਾਬੀ ਨੂੰ ਤੇ ਜਾਂ ਵੱਡੀ ਭਾਬੀ ਨਾਲ ਨੂੰ।
ਗੁਰਲੀਨ, ਮੈਂ ਕਿਹਾ ਉੱਠ ਇੱਥੋਂ, ਮੈਂ ਵੀ ਚਾਦਰ ਚੁੱਦਰ ਝਾੜਦਾ।
ਹੁਣੇ ਤੇ ਭਾਬੀ ਅਜੇ ਮੈਂ ਬੈਠੀ ਆ, ਮੈਂ ਨਾ ਘੜੀ ਲੰਮੇ ਪੈਣਾ ਵਾ, ਤੇ ਕੋਈ ਗੱਲ ਨੀ, ਮੈਂ ਝਾੜ ਦਾਂਗੀ। ਤੁਸੀਂ ਏਦਾਂ ਕਰੋ ਹਾਂ, ਕੱਪੜੇ ਰੱਖ ਦਿਓ ਲੰਬਾਰੀ ਵਿੱਚ।
ਤੇ ਦੱਸ ਹਾਂ ਗੁਰਲੀਨ, ਇੰਨਾ ਤੇ ਕੰਮ ਕਰ ਲਾ ਹਾਂ ਤੂੰ ਲਾਗੇ, ਕੱਪੜੇ ਤੇ ਰੱਖ ਲਾ ਆਪਣੇ ਅਲਮਾਰੀ 'ਚ।
ਭਾਬੀ, ਮੇਰਾ ਜੀ ਨਹੀਂ ਕਰਨ ਡਿਆ, ਫਿਰ ਮੈਂ ਤੁਹਾਨੂੰ ਕਹਿਣਾ ਸੀ ਤੁਸੀਂ ਰੱਖ ਦਿਓ।
ਇਹ 'ਚ ਜੀ ਵਾਲੀ ਕਿਹੜੀ ਗੱਲ ਆ, ਕੱਪੜੇ ਹੀ ਰੱਖਣੇ ਆ, ਉੱਥੋਂ ਕੱਢ ਕੇ ਤੇ ਉੱਥੇ ਰੱਖ ਲਾ। ਮੈਨੂੰ ਤੇ ਹੋਰ ਵੀ ਬਥੇਰੇ ਕੰਮ ਆ। ਮੈਂ ਤੇ ਚਾਦਰ ਝਾੜਨਾ ਹੀ ਵੀ ਕੋਈ ਆ ਜਾਂਦਾ ਘਰ ਤੇ ਬੁਰਾ ਲੱਗਦਾ, ਤੇ ਮੈਂ ਚਾਦਰ ਚੁੱਦਰ ਝਾੜ ਆਉਣੀ ਉਧਰੋਂ ਵੀ।
ਚਾਦਰ ਨਾ ਠਹਿਰ ਕੇ ਝਾੜੀ ਜਾਏਗੀ, ਨਾਲੇ ਤੁਸੀਂ ਆਪਣੀ ਅਲਮਾਰੀ 'ਚ ਕੱਪੜੇ ਕੱਢੋਗੇ ਤੇ ਫੇਰ ਹੀ ਮੈਂ ਰੱਖਾਂਗੀ, ਨਾਲੇ ਆਪਣੇ ਕੱਢ ਲਓ।
ਕੋਈ ਨੀ, ਮੈਂ ਕੱਢ ਲੈਣੀ ਆਪਣੀ ਤੇ ਤੂੰ ਰੱਖ ਲਈ ਫਿਰ ਆਪਣੀ।
ਭਾਬੀ, ਮੈਂ ਨਹੀਂ ਰੱਖਣੇ ਰੁਖਣੇ ਹੈਗੇ, ਮੇਰੇ ਵੀ ਉੱਥੇ ਰੱਖ ਦੀ।
ਦੱਸ ਹਾਂ, ਇੰਨਾ ਆਲਸ ਵੀ ਨਹੀਂ ਚੰਗਾ ਹੈਗਾ, ਥੋੜਾ ਬਹੁਤਾ ਤੇ ਕੰਮ ਕਰ, ਲਾਗੋਂ ਹੱਥ ਤੇ ਹਿਲਾ। ਤੂੰ ਤੇ ਬਿਲਕੁਲ ਹੀ ਮੰਜੀ ਤੇ ਪੈ ਗਈ ਐ, ਦਾ ਪਤਾ ਨਹੀਂ ਕੀ ਹੋ ਗਿਆ ਹੁੰਦਾ ਵਾ।
ਭਾਬੀ, ਮੈਨੂੰ ਲੱਗਦਾ ਤੂੰ ਖੁਸ਼ ਨਹੀਂ ਹੈਗੀ ਜਿੱਦਣ ਦੀ ਮੈਂ ਆਈ ਆ। ਅੱਗੇ ਵੀ ਤੁਸੀਂ ਕੰਮ ਕਰਦੀਆਂ ਸੀ, ਤੇ ਜੇ ਮੇਰਾ ਮਾਸਾ ਕੁ ਕੰਮ ਕਰ ਦੋਗੀਆਂ ਤੇ ਫਿਰ ਕੀ ਆ?
ਮੈਂ ਤੇ ਤਾਂ ਕਹਿਣ ਡਈ ਵੀ ਹੋਰ ਬਥੇਰੇ ਕੰਮ ਕਰਨ ਵਾਲੇ ਆ ਜੀ, ਤੇ ਤੂੰ ਓਨਾ ਚਿਰ ਇਹ ਕਰ ਲਾ, ਕੱਪੜੇ ਰੱਖਣੇ ਆ, ਮੈਂ ਉੱਥੋਂ ਆਪਣੇ ਕੱਢ ਕੇ ਰੱਖ ਲੈਣੀ ਆ ਹੋਰ ਬਾਹਰ, ਤੇ ਤੂੰ ਇੱਥੋਂ ਰੱਖ ਲਈ ਅੰਦਰ।
ਤੁਸੀਂ ਸਿੱਧਾ ਹੀ ਮੈਨੂੰ ਕਹਿ ਦਿਓ ਹਾਂ ਵੀ ਮੈਂ ਤੇਰਾ ਕੰਮ ਨਹੀਂ ਕਰਨਾ ਹੈਗਾ।
ਨਹੀਂ, ਤੁਹਾਨੂੰ ਸਾਰਿਆਂ ਨੂੰ ਗੱਲ ਕੀ ਹੈ, ਜਿਹੜਾ ਨਹੀਂ ਉਹ ਮੈਨੂੰ ਖਿਜਿਆ ਪੈਂਦਾ ਵਾ। ਸਾਰੇ ਘਰ ਦਾ ਲੱਗੀ ਰਹਿੰਦੀ ਆ ਸਾਰਾ ਦਿਨ, ਕੋਈ ਇੰਨਾ ਨਹੀਂ ਕਹਿੰਦਾ ਵੀ ਲਾਗੋਂ ਹੱਥ ਹਿਲਾ ਦਈਏ। ਅੱਗੋਂ ਗੱਲਾਂ ਸੁਣਾਉਂਦੇ ਹੋ ਤੁਸੀਂ ਮੈਨੂੰ ਸਾਰੇ ਜਾਣੇ।
ਭਾਬੀ ਕੰਮ ਤੇ ਤੁਹਾਨੂੰ ਕਰਨਾ ਹੀ ਪੈਣਾ ਵਾ। ਤੁਹਾਨੂੰ ਤੇ ਏਦਾਂ ਵਾ ਪਤਾ ਨਹੀਂ ਮੌਤ ਦਿਖਾਈ ਦਿੰਦੀ ਜਦੋਂ ਤੁਸੀਂ ਕੰਮ ਕਰਦੇ ਹੋ। ਨਾ ਭਾਬੀ ਵੀ ਕਰਦੀ ਆ, ਮੰਮੀ ਵੀ ਕਰਦੀ ਆ। ਹੁਣ ਮੇਰੀ ਤੇ ਮਜਬੂਰੀ ਆ ਵੀ ਮੈਂ ਕੰਮ ਨਹੀਂ ਕਰਨਾ। ਜੇ ਮੈਂ ਕੰਮ ਕਰਨਾ ਹੁੰਦਾ ਤਾਂ ਮੈਂ ਆਪਣੇ ਸਹੁਰੇ ਨਾਲ ਰਹਿੰਦੀ।
ਨਹੀਂ, ਕੀ ਗੱਲ ਆ, ਉਹ ਕੰਮ ਕਰਦੀ ਆ, ਕਿੱਥੇ ਕੰਮ ਕਰਦੀ ਆ? ਮੰਮੀ ਤਾਂ ਉਹਨੂੰ ਨਵ ਨੂੰ ਵੀ ਨਹੀਂ ਪੈਰ ਪੂੰਝੇ ਪਾਉਣ ਦਿੰਦੀ, ਉਹਨੂੰ ਵੀ ਰਾਣੀ ਬਣਾ ਕੇ ਰੱਖਿਆ ਵਾ। ਆ ਜਾ ਕੇ ਮੈਂ ਹੀ ਆ ਇਕੱਲੀ ਕਰਦੀ ਆ।
ਉਹ ਭਾਬੀ, ਤੈਨੂੰ ਵੀ ਰਾਣੀ ਬਣਾਇਆ ਵਾ, ਅਸੀਂ ਰਾਣੀ ਬਣਾ ਕੇ ਲਿਆਂਦਾ ਸੀ ਤੇ ਰਾਣੀਆਂ ਵਾਂਗੂ ਤੁਹਾਨੂੰ ਵੀ ਰੱਖਿਆ ਵਾ। ਤੁਹਾਡੇ ਮਨ ਦਾ ਵਹਿਮ ਆ।
ਚੱਲ ਕੋਈ ਨਹੀਂ, ਇੰਨਾ ਕੁ ਕੰਮ ਕਰ ਲਈ ਹੁਣ ਤੂੰ। ਮੈਂ ਬਾਕੀ ਚਾਦਰ ਚੁੱਦਰ ਜੇ ਝਾੜਨੀ ਆ ਤੇ ਝਾੜ ਦੇ, ਤੇ ਮੈਂ ਝਾੜ ਜਾਂਦੀ ਆ, ਤੇ ਮੈਂ ਹੁਣ ਰਸੋਈ ਦਾ ਸਾਂਭਣਾ ਸਾਰਾ।
ਮੈਂ ਆਪੇ ਕੋਈ ਗੱਲ ਨਹੀਂ ਕੋਈ ਗੱਲ ਨਹੀਂ, ਮੈਂ ਆਪੇ ਕਰ ਲਾਂਗੀ, ਚਾਦਰ ਮੈਂ ਝਾੜ ਲਾਂਗੀ। ਕੱਪੜੇ ਕੱਢ ਲਿਓ ਆਪਣੀ ਅਲਮਾਰੀ ਚ।
ਕੋਈ ਨਹੀਂ, ਮੈਂ ਕੱਢ ਲੂੰਗੀ।
ਚੱਲ ਮਣਾ ਪੈ ਜਾ, ਆਪੇ ਕੱਢੇ ਜਾਣਗੇ ਕੱਪੜੇ।
ਉਹ ਨਹੀਂ ਨਹੀਂ ਯਾਰ, ਮੈਂ ਕਹਿੰਦਾ ਵੀ ਨਹੀਂ ਮੰਨ ਮੇਰੀ ਗੱਲ, ਅਸੀਂ ਚੱਲੇ ਆ ਕਿਤੇ, ਕੱਲ ਨੂੰ ਸਹੀ। ਠੀਕ ਆ।
ਕਿੱਧਰ ਨੂੰ ਚੱਲਿਆ ਪੁੱਤ?
ਉਹ ਮੰਮੀ, ਜਾਣਾ ਕਿੱਥੇ ਆ, ਮੈਂ ਸ਼ਹਿਰ ਨੂੰ ਚੱਲਿਆ ਈ ਮਾੜਾ ਜਿਹਾ ਸਰਨ ਨੂੰ ਲੈ ਕੇ।
ਕਿਉਂ, ਕੀ ਗੱਲ, ਕੋਈ ਕੰਮ ਆ?
ਉਹ ਕੰਮ ਕੀ ਆ, ਉਹਨੂੰ ਵੈਸੇ ਕਪੱਤ ਪਾਇਆ ਵਾ।
ਕਪੱਤ ਪਾਇਆ ਵਾ? ਉਹਨੇ ਕਿਹੜੀ ਗੱਲ ਹੁਣ ਕਪੱਤ ਪਾਤਾ?
ਓਏ ਇਹੋ ਹੀ ਇਹਨਾਂ ਕਰਕੇ ਵੀ ਇਹ ਚੱਲੇ ਆ ਬਾਹਰ।
ਹਾਂ।
ਤੇ ਇਹ ਮੰਮੀ ਉਹਨਾਂ ਨੂੰ ਜੇ 25 ਲੱਖ ਰੁਪਈਆ ਇਹਨਾਂ ਦਾ ਭਰਨਾ ਵਾ, ਤੇ ਫਿਰ ਉਹਨਾਂ ਨੂੰ ਕਿਹਾ ਵੀ 25 ਲੱਖ ਰੁਪਈਆ ਸਾਡੇ ਵੀ ਅਕਾਊਂਟ 'ਚ ਜਮ੍ਹਾਂ ਕਰਾਓ।
ਪੁੱਤ ਵੇਖ।
ਹੁਣ ਦੱਸ ਮੈਂ ਕੀ ਕਰਾਂ? ਹੁਣ ਲੜਾਈ ਤੇ ਮਿਟਾਉਣੀ ਕਿ ਨਹੀਂ? ਮੈਂ ਚੱਲ ਸ਼ਹਿਰ ਖੜਦਾ ਉਹਨੂੰ, ਉੱਥੋਂ ਕੋਈ ਮਾੜਾ ਮੋਟਾ ਦਵਾ ਕੇ ਖਵਾਲ ਪਿਆਲ ਕੇ ਲਿਆਉਣਾ ਤੇ ਆਪੇ ਬਦਲ ਜੂਗਾ।
ਗੱਲ ਸੁਣ ਮੇਰੀ, ਇਹ ਤਾਂ ਸਿੱਧੋ ਸਿੱਧੀ ਸਾੜਾ ਲੱਗਣ ਡਿਆ। ਤੂੰ ਆਪ ਹੀ ਦੱਸ ਪੁੱਤ, ਜੇ ਉਹ ਨਿਆਣਿਆਂ ਵਿਚਾਰਿਆਂ ਨੇ ਕੰਮ ਰੰਭਿਆ ਵਾ, ਇਹ ਜਨਾਨੀ ਨੇ ਪਹਿਲਾਂ ਹੀ ਕਪੱਤ ਪਾਤਾ ਵਾ। ਦੱਸ ਜੇ ਕੋਈ ਵਾਧਾ ਘਾਟਾ ਹੋ ਗਿਆ, ਇਹ ਆਪਣੇ ਤੇ ਕਿਉਂ ਡਈ ਆ ਲਿਆਉਣ?
ਓਏ ਮੰਮੀ, ਮੇਰੀ ਗੱਲ ਸੁਣ, ਤੁਹਾਨੂੰ ਪਤਾ ਜਨਾਨੀਆਂ, ਹੁਣ ਅਸੀਂ ਤੇ ਭਰਾ ਭਰਾ ਇੱਕ ਦੂਜੇ, ਸਾਨੂੰ ਪਤਾ ਵਾ। ਮੰਮੀ, ਤੈਨੂੰ ਪਤਾ ਜਨਾਨੀਆਂ ਇੱਕ ਦੂਜੀ ਨਾਲ ਕਰਦੀਆਂ ਹੁੰਦੀਆਂ ਵਾ। ਹੁਣ ਸਾਡਾ ਭਰਾਵਾਂ ਭਰਾਵਾਂ ਦਾ ਤੁਹਾਨੂੰ ਪਤਾ ਹੀ ਆ ਵੀ ਸਾਡਾ ਪਿਆਰ ਵਾ, ਹਨਾ। ਹੁਣ ਮੈਂ ਤਾਂ ਚਾਹੁੰਦਾ ਵੀ ਮੇਰਾ ਭਰਾ ਸਗੋਂ ਹੋਵੇ ਸੈੱਟ। ਹੁਣ ਤੁਹਾਨੂੰ ਪਤਾ ਜਨਾਨੀਆਂ ਨੂੰ ਇਹ ਹੁੰਦਾ ਵਾ, ਮੈਂ ਤਾਂ ਕਰਕੇ ਕਹਿੰਦਾ ਵਾ ਵੀ ਥੋੜਾ ਜਿਹਾ ਮੂਡ ਚੇਂਜ ਹੋ ਜਾਏ ਇਹਦਾ।
ਮੈਂ ਤੈਨੂੰ ਇੱਕ ਕੰਮ ਕਵਾਂ, ਜੇ ਤੂੰ ਮੇਰਾ ਪੁੱਤ ਵਾ, ਇਹਦੀਆਂ ਲੱਤਾਂ ਭੰਨ ਜਿਹੜੀਆਂ ਨੂੰ 6 ਮਹੀਨੇ ਯਾਦ ਰਹਿਣ।
ਹਾਂ। ਓਏ ਮੰਮੀ, ਆ ਜਿਹੜਾ ਕੰਮ ਕਰਨ ਵਾਲਾ ਹੁਣ ਉਹ ਕਰੀਏ ਆਪਾਂ, ਕਿ ਹੁਣ ਆਪਾਂ ਲੱਤਾਂ ਭੰਨ ਕੇ ਆਉਣ ਨੂੰ ਹੋ ਜਾਣਾ ਵਾ।
ਉਹ ਗੱਲ, ਜਦੋਂ ਉਹਨਾਂ ਬਾਹਰ ਮੰਨ ਲਾ ਚੱਲ ਜਾਣਾ, ਪਤਾ ਨਹੀਂ ਵਿਚਾਰਿਆਂ ਕੋ ਜਾਇਆ ਜਾਣਾ ਜਾਂ ਨਹੀਂ ਜਾਇਆ ਜਾਣਾ। ਜਦੋਂ ਸਾਡੇ ਘਰ 'ਚ ਤਾਂ ਪਹਿਲਾਂ ਹੀ ਕਪੱਤ ਪੈ ਗਿਆ, ਜੇ ਮੰਨ ਲਓ ਚੱਲ ਜਾਣਗੇ ਪੁੱਤ, ਉਹਨਾਂ ਕਮਾਈ ਕਰਕੇ ਕਿਹੜਾ ਵੱਖਰੀ ਰੱਖ ਲੈਣਾ, ਘਰ ਹੀ ਦੇਣੇ ਆ।
ਉਹ ਘਰ ਤੇ ਦੇਣੇ ਹੁਣ।
ਤੇ ਤੁਸੀਂ ਵੀ ਉਹਨਾਂ ਦੇ ਸਿਰ ਤੇ ਐਸ਼ ਕਰਨੀ ਆ।
ਉਹ ਮੇਰੀ ਗੱਲ ਸੁਣੋ ਹਾਂ, ਇਹ ਗੱਲ ਹੁਣ ਮੈਂ ਸਮਝਣ ਡਿਆ ਵਾਂ। ਅਗਲੀ ਆਂਦੀ ਵੀ ਇਹਨਾਂ ਨੇ ਇੰਨਾ ਚਿਰ ਬਾਹਰ, ਮੈਂ ਸਗੋਂ ਕੱਲ ਉਹਨੂੰ ਇਹ ਗੱਲ ਕਹੀ ਸੀ, ਮੈਂ ਕਿਹਾ ਕੋਈ ਗੱਲ ਨਹੀਂ, ਜੇ ਉਹ ਚੱਲ ਜਾਣਗੇ ਤੇ ਪੈਲੀ ਬੰਨਾ ਤੇ ਆਪਣਾ ਹੀ ਆ ਨਾ ਇੱਥੇ, ਮੈਂ ਹੀ ਸਾਂਭਣਾ ਵਾ।
ਹਾਂ ਵੇ ਪੁੱਤ, ਕਿੱਡੀ ਸਿਆਣੀ ਗੱਲ ਕੀਤੀ।
ਤੇ ਉਹ ਕਹਿੰਦੀ ਵੀ ਇਹਨਾਂ ਨੇ ਇੰਨੇ ਚਿਰ ਬਾਅਦ ਆਣ ਕੇ ਤੇ ਪੈਲੀ ਬੰਨਾ ਵੀ ਬਾਅਦ ਚ ਵੰਡਾਉਣਾ ਵਾ।
ਹਾਏ ਰੱਬਾ, ਪਿਓ ਦੇ ਪਿਓ ਨੂੰ ਫੜਦੀ ਆ, ਵੇਖ ਕਿੱਥੋਂ ਤੱਕ ਜਾਣ ਡਈ।
ਕੀ ਕਰਾਂ ਫਿਰ ਦੱਸੋ?
ਮੇਰਾ ਤੇ ਇੱਕ ਜੀ ਕਰਦਾ ਵੀ ਇਹਦੀ ਲਾਵਾਂ ਮਾਂ ਨੂੰ ਫੋਨ, ਉਹਨੂੰ ਕਵਾਂ ਵੀ ਇਹਨੂੰ ਆਹ ਮੱਤ ਦਿੱਤੀ ਹੈ, ਇਹਦੇ ਪੇਕੇ ਉੱਥੇ ਆਹੋ ਕੁਛ ਹੀ ਹੋਣ ਡਿਆ।
ਮੰਮੀ, ਮੇਰੀ ਗੱਲ ਸੁਣ, ਹਲੇ ਕਿਸੇ ਨੂੰ ਫੋਨ ਲਾਉਣ ਦੀ ਨਹੀਂ ਲੋੜ, ਠੀਕ ਆ? ਹਲੇ ਜਦੋਂ ਤੱਕ ਮੈਂ ਕੰਟਰੋਲ ਕਰ ਲੂੰਗਾ ਆਪੇ। ਜਦੋਂ ਜ਼ਿਆਦਾ ਮੈਨੂੰ ਪਤਾ ਲੱਗੂਗਾ ਨਾ ਵੀ ਨਹੀਂ ਹੁਣ ਕਰਨਾ ਪੈਣਾ ਵਾ, ਫਿਰ ਮੈਂ ਤੁਹਾਨੂੰ ਦੱਸ ਦੂੰਗਾ, ਫਿਰ ਤੁਸੀਂ ਕਰ ਲਿਓ।
ਪਰ ਤੈਨੂੰ ਇੱਕ ਗੱਲ ਕਹਿਨੀ ਆ, ਸਿਰੋਂ ਪਾਣੀ ਲੰਘਦਾ ਜਾਣ ਡਿਆ ਈ। ਮੈਂ ਬਾਹਰ ਗਈ ਹਾਂ ਤੇ ਮੈਂ ਉਹਦਾ ਚਾਲ ਚੱਲਣ ਵੇਖੇ ਸੀ, ਐਡਾ ਮੂੰਹ ਕੀਤਾ ਸੀ ਤੇ ਕੰਮ ਕਰਨ ਡਈ ਸੀ ਉਦੋਂ।
ਉਹ ਤੇ ਮੈਂ ਤੁਹਾਨੂੰ ਪਹਿਲੇ ਗੱਲ ਦੱਸੀ ਵੀ ਹੁਣ ਜਨਾਨੀਆਂ ਨੂੰ ਇਹ ਚੀਜ਼ਾਂ ਨਾਲ ਹੁੰਦਾ ਵਾ।
ਪਤਾ ਨਹੀਂ, ਉਹ ਤੇ ਵੇਖ ਲਾ, ਨਾ ਪਿੰਦਰ ਜਿੱਦ ਕਰਨ ਡਿਆ, ਨਾ ਨਵ ਜਿੱਦ ਕਰਨ ਡਈ, ਇਹ ਵੱਖੀ ਤੋਂ ਜਿੱਦ ਕਰੀ ਜਾਂਦੀ।
ਹੁਣ ਮੈਂ ਦੱਸ ਕੀ ਕਰਾਂ? ਹੁਣ ਮੈਂ ਕਪੱਤ ਟਾਲਦਾ ਹੀ, ਟਾਲਣ ਦਾ ਮਾਰਾ ਤੇ ਮੈਂ ਡਿਆ ਵਾਂ।
ਜਿੰਨਾ ਮਰਜ਼ੀ ਪੁੱਤ ਕਪੱਤ ਟਾਲ ਲਾ, ਪਰ ਇਹ ਜਨਾਨੀ ਨੂੰ ਅਕਲ ਹੈ ਨਹੀਂ।
ਕੋਈ ਗੱਲ ਨਹੀਂ, ਬਾਕੀ ਮੈਂ ਸਮਝਾ ਲੂੰਗਾ ਆਪੇ।
ਆਹ, ਥੋੜਾ ਜਿਹਾ ਝਿੜਕ ਕੇ ਰੱਖਿਆ ਕਰ, ਦਾਬਾ ਰੱਖੀਦਾ ਹੁੰਦਾ ਬੁੜੀਆਂ ਤੇ, ਨਹੀਂ ਤੇ ਸਿਰ ਤੇ ਚੜ ਜਾਂਦੀਆਂ ਹੁੰਦੀਆਂ। ਮੈਂ ਤੈਨੂੰ ਇੱਕ ਕੰਨੀ ਗੱਲ ਕੱਢ ਦਿੱਤੀ ਓ।
ਕੋਈ ਨਹੀਂ, ਮੈਂ ਸਮਝਾ ਲੂੰਗਾ ਆਪੇ।
ਤੇ ਆਪਣਾ ਕਿਤੇ ਨਾ ਇੱਕ ਹੱਥ ਵੱਢ ਕੇ ਇਹਨੂੰ ਸਾਰਾ ਕੁਝ ਦੇ ਦੇ, ਇਹਨੇ ਮੁੜ ਕੇ ਤੈਨੂੰ ਹੀ ਨਹੀਂ ਮੰਨਣਾ ਹੈਗਾ।
ਨਹੀਂ, ਨਹੀਂ।
ਜੇ ਕੋਈ ਪੈਸਾ ਧੇਲਾ ਤੇ ਆਪਣੇ ਕੋਲ ਰੱਖਿਆ ਕਰ।
ਕੋਈ ਨਹੀਂ, ਕੋਈ ਨਹੀਂ।
ਕੰਟਰੋਲ ਕਰ ਥੋੜਾ ਬਹੁਤਾ ਇਹਦੇ ਤੇ।
ਕੋਈ ਗੱਲ ਨੀ।